ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਸ਼ਹਿਰ ਧਰਮਕੋਟ ਜੀ, ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਸੂਈ ਸਵਾਈ ਗਾਂ ਜੀ, ਇੱਕ ਤੋਕੜ ਗਾਂ ਤੇ ਇੱਕ ਵੱਛੀ ਲੈ ਕੇ ਆਏ ਆ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਸੰਦੀਪ ਸਿੰਘ ਵੀਰੇ।
ਪਿੰਡ ਜੀ?
ਸ਼ਹਿਰ ਧਰਮਕੋਟ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
8437468152।
ਠੀਕ ਆ ਬਾਈ। ਸੂਆ ਕਿੰਨਵਾਂ, ਇੱਕ ਨੰਬਰ ਤੋਂ ਸ਼ੁਰੂ ਕਰਾਂਗੇ। ਸੂਆ ਕਿੰਨਵਾਂ ਸੂਈ ਹੈ ਜੀ?
ਸੂਆ ਵੀਰੇ ਤੀਜਾ ਸੂਈ ਹੈ।
ਕਦੋਂ ਸੂਈ ਹੈ ਜੀ ਇਹ?
ਸੂਈ ਨੂੰ ਵੀਰੇ ਦੂਜਾ ਦਿਨ ਅੱਜ।
ਬੱਚਾ ਕੀ ਹੈ ਜੀ?
ਬੱਚਾ ਵੀਰੇ ਵੱਛਾ ਮਗਰ।
ਠੀਕ ਹੈ ਜੀ, ਡਨ ਆ ਜੀ।
ਇਹ ਡਨ।
ਕਿੰਨਾ ਬੌਲਾ ਤਿਆਰ ਆ ਜੀ? ਬੌਲਾ ਕਿ ਦੁੱਧ ਦਾ?
ਤੇ ਦੂਜਾ ਦਿਨ ਹੋ ਗਿਆ ਵੀਰੇ, ਮੰਨ ਲਓ ਵੀ ਹੁਣ ਦੁੱਧ ਬਣ ਗਿਆ, ਦੁੱਧ ਮੰਨ ਲਵੇ ਅਗਲਾ, ਬੌਲਾ ਮੰਨ ਲਵੇ।
ਠੀਕ ਆ ਜੀ। ਕਿੰਨਾ ਤਿਆਰ ਆ ਜੀ?
ਇਹ ਤੇ ਵੀਰੇ 8 ਕਿਲੋ ਹੋਊਗਾ ਤਿਆਰ।
ਜੋਕ ਕੇ ਦੇ ਦਾਂਗੇ ਜੀ?
ਹਾਂ ਵੀਰੇ, ਭਾਵੇਂ 3 ਦਿਨ ਚੋ ਲਵੇ ਅਗਲਾ।
ਥਣਾਂ ਦੀ ਡਨ ਆ ਜੀ?
ਹਾਂ, ਥਣਾਂ ਦੀ ਡਨ।
ਠੰਡੀ ਸੀਲ ਆ ਜੀ?
ਠੰਡੀ ਸੀਲ ਹੈ।
ਤੋਰ ਕੇ ਦਿਖਾ ਦੀ ਵੀਰੇ। ਬਾਈ ਦੇ ਦੱਸਣ ਮੁਤਾਬਕ ਜੀ ਦੂਜਾ ਦਿਨ ਹੋ ਗਿਆ ਸੂਈ ਨੂੰ ਜੀ, ਸੂਆ ਤੀਜਾ ਸੂਈ ਆ, ਬੱਚਾ ਮਗਰ ਵੱਛਾ ਜੀ। ਬੌਲਾ ਮੰਨਣਾ ਬੌਲਾ ਮੰਨ ਲਓ, ਦੁੱਧ ਮੰਨਣਾ ਦੁੱਧ ਮੰਨ ਲਓ। ਜਿਹੜਾ ਨੈਟ ਤਿਆਰ ਹੋਊਗਾ ਉਹ 8 ਕਿਲੋ ਆ ਜੀ। ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀਰ ਚਵਾਈ ਕਰ ਸਕਦਾ। ਬਾਈ ਛੋਟੇ ਛੋਟੇ ਸਿੰਗ ਆ, ਮਾਰਦੀ ਮੁਰਦੀ ਤਾਂ ਨਹੀਂ?
ਵੀਰੇ, ਆਪਾਂ ਕੋਲੇ ਹੀ ਖੜੇ, ਮਾਰਦੀ ਨਹੀਂ ਜਮਾਂ ਹੀ ਕੁਛ।
ਠੀਕ ਹੈ ਜੀ, ਠੰਡੀ ਸੀਲ ਪੂਰੀ ਹੈ ਜੀ।
ਬੱਚੇ ਦਾ ਕਰਦੀ ਹੈ ਜੀ ਯਾਰ।
ਠੀਕ ਹੈ ਜੀ, ਲੈ ਚੱਲੀ ਵੀਰੇ। ਬਾਕੀ ਕ੍ਰੋਸ ਅੰਗ ਆ ਜੀ, ਦੁੱਧ ਦੀ ਫੈਟ ਚੰਗੀ ਆਊਗੀ ਜੀ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀਂ ਚਵਾਈ ਵਾਲਾ ਥਣ ਆ ਜੀ, ਚਾਰ ਹੀ ਥਣ ਆ, ਬੱਚਾ ਮਗਰ ਆ ਜਾਂਦਾ ਜੀ ਵੱਛਾ। ਸੂਏ ਸਵਾਏ ਪਸ਼ੂ ਦਾ ਫਾਇਦਾ ਵੀਰੇ ਇਹ ਹੋ ਜਾਂਦਾ ਹੁੰਦਾ, ਤੁਸੀਂ ਮਾਲਕ ਦੇ ਘਰੇ ਦੋ ਟਾਈਮ, ਚਾਰ ਟਾਈਮ ਆਪਦੀ ਤਸੱਲੀ ਵਾਸਤੇ ਮਿਲਕਿੰਗ ਕਰ ਸਕਦੇ ਹੁੰਦੇ ਆ ਜੀ। ਅੱਗੇ ਦੁੱਧ ਤੁਹਾਡੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਜਿੰਨਾ ਮਰਜ਼ੀ ਲੈ ਲੇ ਜੀ। ਤੇ ਡਿਮਾਂਡ ਵੀਰੇ ਜਮਾ ਲੈਣ ਦੇਣ ਵਾਲੀ ਜੀ।
ਡਿਮਾਂਡ ਵੀਰੇ 35 ਮੰਗ ਲਈਏ, 34 ਮੰਗ ਲਈਏ, 32,000 ਨੂੰ ਵੈੜ ਦੇ ਦਾਂਗੇ।
ਹੋ ਜੂ ਮਾਣ ਤਾਣ ਜੀ?
ਹਾਂ, ਮਾਣ ਤਾਣ ਕਰ ਦਿਆਂਗੇ।
ਠੀਕ ਹੈ ਜੀ।
ਮੰਨ ਲਾ ਸੌਦਾ ਨਹੀਂਗਾ, ਮਾਣ ਤਾਣ ਹੋ ਜੂ।
ਮਾਣ ਤਾਣ ਹੋ
ਮਾਣ ਤਾਣ ਹੋ ਜੂਗਾ ਵੀਰੇ। ਜੇ ਸਾਂਭਣ ਵਾਲਾ ਉਦਾਂ ਬੰਨ੍ਹਣ ਵਾਲੀ ਨਹੀਂ, ਪਲੇਨ ਆ ਕੋਈ, ਉਦਾਂ ਗਰਮ ਨਹੀਂ ਗੀ।
ਸਹੀ ਗੱਲ ਹੈ ਜੀ।
ਬਰੀਡ ਚ ਆ, ਬੰਨ੍ਹਣ ਵਾਲੀ ਨਹੀਂ ਵੀ ਦੋਗਲਾ ਪੰਜ ਵਾਲੀ ਨਹੀਂ ਹੈਗਾ ਗਾ।
ਠੀਕ ਹੈ।
ਥੋੜੀ ਸਾਂਭ ਘੱਟ ਵਾਲੇ ਤੋਂ ਆਈ ਆ।
ਠੀਕ ਹੈ ਜੀ।
ਸੇਵਾ ਕਰੂ ਵਾਲਾ ਆਪਾਂ ਬਾਹਲਾ ਦੇ 12-14 ਕਿਲੋ ਦੁੱਧ ਟੁੱਟਦੀ ਨਹੀਂ।
ਟੁੱਟਦੀ ਨਹੀਂ, ਸਹੀ ਗੱਲ ਹੈ ਜੀ। ਬਾਕੀ ਬਈ ਮੱਝਾਂ ਵਰਗਾ ਸੰਘਣਾ ਦੁੱਧ ਹੋਊ ਕਰਮ ਵਾਲੀ ਦਾ।
ਆ ਵੀ ਨਾੜੂਗਾ ਵੀਰੇ, ਨਾੜੂਗਾ ਦਾ ਤੀਜਾ ਚੌਥਾ ਦਿਨ ਹੀ ਹੋ ਗਿਆ ਅੱਜ, ਦੂਜਾ ਦਿਨ ਹੋਇਆ ਸੂਏ ਨੂੰ ਬੱਚਾ।
ਠੀਕ ਹੈ ਜੀ।
ਹਾਂਜੀ। ਤੇ ਬਾਕੀ ਵੀਰੇ ਹੁਣ ਚਾਰੂ ਚੂਰੂ ਬਹੁਤ ਆਏ ਨਹੀਂ ਪਸ਼ੂ ਚਾਰੂ ਵੱਲੋਂ।
ਠੀਕ ਹੈ ਜੀ।
ਜੋ ਮਰਜ਼ੀ ਪਾ ਦੇ, ਉਹ ਹੀ ਖਾ ਲੈਂਦੀ।
ਠੀਕ ਹੈ ਵੀਰੇ। ਅੱਗੇ 2 ਨੰਬਰ ਵੱਛੀ ਬਈ, ਦੰਦੋਂ ਕਿਵੇਂ ਆ?
ਦੰਦੋਂ ਵੀਰੇ ਦੋਂਦ ਦੀ ਹੋਈ ਆ, ਦੋ ਇੱਕ ਦੰਦ ਤਾਂ ਦੋਂਦ ਦੇ ਦੋ ਚੱਕਦੀ ਆ ਮੰਨ ਲਾ ਇਹ।
ਸਟਾਰਟ ਹੀ ਕੀਤੀ?
ਸਟਾਰਟ ਹੀ, ਛੋਟੇ ਛੋਟੇ।
ਪ੍ਰੋਪਰ ਨਹੀਂ ਹੋਈ ਅਜੇ।
ਨਹੀਂ, ਹਾਂਜੀ।
ਠੀਕ ਆ, AI ਵਗੈਰਾ ਹੋਈ ਆ ਜੀ?
ਨਹੀਂ, ਆਈ ਨਹੀਂ ਹੋਈ ਵੀਰੇ।
ਠੀਕ ਆ ਜੀ, ਮਾਂ ਦਾ ਦੁੱਧ ਕਿੰਨਾ ਕੁ ਬਾਈ ਇਹਦਾ?
ਮਾਂ ਦਾ ਵੀਰੇ ਜਾਣੀ ਕਿ ਗਾਈਆਂ ਬਹੁਤ ਚੰਗੀਆਂ ਸੀ, ਗਾਂ ਆਪਣੇ ਕੋਲ ਅੰਦਰ ਖੜੀ ਹੈ ਇੱਕ, ਉਹਨਾਂ ਦੇ ਕੋਲ ਗਾਂ ਲੈ ਕੇ ਆਇਆ ਮੈਂ, ਉਹਨਾਂ ਕੋਲ ਵੱਛੀ ਲੈ ਕੇ ਆਇਆ ਮੈਂ।
ਠੀਕ ਹੈ, ਇੱਕੋ ਘਰੋਂ ਲੈ ਕੇ ਆਏ ਸੀ।
ਹਾਂ ਹਾਂ, ਬਹੁਤ ਵੱਡੀ ਗਾਂ ਦੀ ਵੱਛੀ ਹੈ ਜੀ ਇਹ।
ਠੀਕ ਆ ਬਾਈ, ਫੋਟ ਸ਼ਾਂ ਕੋਈ ਨਹੀਂ ਜੀ?
ਹਾਂਜੀ, ਨਹੀਂ, ਫੋੜ ਛਾਂਗ ਦੀ ਵੀਰੇ ਗਾਰੰਟੀ ਹੋਊ ਆਪਣੀ।
ਠੀਕ ਹੈ ਜੀ, ਇਹ ਵੀ ਤੋਰ ਕੇ ਦਿਖਾ ਦੇ ਵੀਰੇ।
ਠੰਡੀ ਠੁੰਡੀ ਬਹੁਤ ਆ ਵੀਰੇ, ਸੀਲ ਸੂਲ ਆ।
ਬਾਕੀ ਝੋਲੀ ਤੁਹਾਨੂੰ ਦਿਖਾ ਦਿੰਨੇ ਜੀ, ਫੋਟ ਸ਼ਾਂਕ ਦੀ ਗਾਰੰਟੀ ਆ ਜੀ।
ਝੋਲੀ ਵੇਖੋ ਮਾੜੀ ਦੇ, ਥਣ ਵੇਖੋ ਕਿੱਡਾ ਕਿੱਡਾ ਵਧੀਆ ਲੱਗਿਆ। ਗਾਰੰਟੀ ਜੀ ਆਪਣੀ। ਹਾਂਜੀ, ਦਿਖਾ।
ਤੋਰ ਕੇ ਦਿਖਾ ਦਿਓ ਜੀ। ਸ਼ਾਈਨਿੰਗ ਵਾਲੀ ਸਕਿਨ, ਬਾਈ ਕਹਿੰਦਾ ਚੰਗੇ ਪਸ਼ੂ ਸੀ ਜਿਨ੍ਹਾਂ ਤੋਂ ਵੱਛੀ ਲੈ ਕੇ ਆਂਦੀ ਆ। ਹਜੇ ਦੋਂਦ ਦੇ ਦੰਦ ਚੱਕਦੀ ਆ, ਪ੍ਰੋਪਰ ਦੋਂਦੀ ਨਹੀਂ ਆਪਾਂ ਕਹਿ ਸਕਦੇ, ਜਾਨੀ ਸਟਾਰਟ ਕਰ ਲਿਆ ਦੰਦ।
ਚਮਕ ਬਹੁਤ ਆ ਵੀਰੇ ਵੱਛੀ ਦੀ।
ਸਹੀ ਗੱਲ ਆ, ਹਾਈਟ ਵੀ ਚੰਗੀ ਆ, ਕੱਦ ਕਾਠ ਵੀ ਚੰਗਾ, ਬਸ ਟੀਕਾ ਲੈਣ ਦੇ ਯੋਗ ਹੀ ਆ ਜੀ।
ਹਾਂਜੀ ਹਾਂਜੀ,
ਹੋਰ ਮਹੀਨਾ ਸਾਂਭ ਕੇ ਜੀ AI ਹੋ ਜੂਗੀ। ਬਾਕੀ ਸ਼ਾਈਨਿੰਗ ਵਾਲੀ ਸਕਿਨ ਆ ਜੀ, ਚੈੱਕ ਕਰ ਸਕਦੇ ਹੋ।
ਫੜਦਾ
ਫੇਸ ਕੁਆਲਿਟੀ ਵੀ ਸੋਹਣੀ ਆ। ਲੈ ਚੱਲੀ ਵੀਰੇ ਇੱਧਰ ਨੂੰ।
ਆ ਵੀਰੇ, ਆਪਾਂ ਦੰਦ ਦਿਖਾ ਦਈਏ ਮੜੇ।
ਹਾਂਜੀ, ਦੰਦ ਦਿਖਾ ਦਿਓ ਜੀ, ਚੈੱਕ ਕਰਾਂ।
ਆ ਵੇਖ ਲੈ ਵੀਰੇ, ਦੋਨ ਦੇ ਚੱਕ ਦੀ।
ਲਓ ਜੀ, ਸਟਾਰਟ ਹੀ ਕੀਤੇ ਆ, ਹਜੇ ਚੱਕਣੇ ਸਟਾਰਟ ਹੀ ਕੀਤੇ ਆ।
ਹਾਂਜੀ, ਠੰਡੀ ਠੁੰਡੀ ਬਹੁਤ ਆ, ਜਿਵੇਂ ਭਾਈ ਜਵਾਕ ਖੋਲੀ ਫਿਰੇ।
ਬਸ ਬਈ ਟੀਕਾ ਲੈਣ ਦੇ ਯੋਗ ਹੀ ਆ ਜੀ।
ਹਾਂਜੀ ਹਾਂਜੀ, ਕੱਦ ਕਾਠ ਬਹੁਤ ਆ ਵੀਰੇ, ਪੈਠ ਪੁੜਾ ਬਹੁਤ ਆ ਵੱਛੀ ਦਾ, ਪਸ਼ੂ ਭੁੱਖੇ ਕਰਕੇ ਮੈਂ ਵੇਲ ਵੇਖੋ ਵੱਛੀ ਦੀ ਕਿੰਨੀ ਹੈ।
ਸਹੀ ਗੱਲ ਆ ਜੀ, ਠੀਕ, ਸਹੀ ਗੱਲ ਆ ਜੀ।
ਤੇ ਬਾਕੀ
ਹਾਈਟ ਚੰਗੀ, ਵੇਲ ਚੰਗੀ, ਸ਼ਾਈਨਿੰਗ ਵਾਲੀ ਸਕਿਨ। ਤੇ ਇਹਦੀ ਡਿਮਾਂਡ ਵੀਰੇ ਜਮਾ ਲੈਣ ਦੇਣ ਵਾਲੀ
ਡਿਮਾਂਡ ਵੀਰੇ ਇਹਦੀ ਤਾਂ ਓਨੇ ਦੀ ਤਾਂ ਫੀਡ ਖਾ ਗਈ ਹੋਊ ਜਿੰਨੇ ਦੀ ਆਪਾਂ ਦੇ ਦੇਣੀ ਆ।
ਕਿੰਨੇ ਦੀ?
ਇਹਦਾ 10,000 ਰੁਪਏ ਮੁੱਲ ਆ ਵੀਰੇ।
ਆਫਰ ਹੀ ਹੈ ਜੀ।
ਹਾਂ, ਆਫਰ ਆ। ਜੇ ਕੋਈ ਗਾਂ ਦੇ ਨਾਲ ਲੈਂਦਾ ਕਿਸੇ ਦੇ ਦੋਨਾਂ ਦੇ ਨਾਲੋਂ, ਫਿਰ ਹੋਰ ਮਾਨ ਤਾਨ ਕਰ ਦਿਆਂਗੇ।
ਹਾਂ, ਜੋੜਾ ਲੈ ਜੇ ਕੋਈ।
ਹਾਂ, ਚੱਲ ਅਗਲੇ ਨੂੰ ਵੀ ਇਹ ਹੋ ਜਾਂਦਾ ਵੀ ਇੱਕ ਕਿਰਾਏ 'ਚ ਹੀ ਦੋ ਆ ਜਾਣਗੀਆਂ। ਤੇ ਪਰ ਗਾਂ ਬਹੁਤ ਚੰਗੀ ਦੀ ਵੱਛੀ ਆ, ਮਾੜੀ ਦਿਖਾ ਦਿਓ ਇੱਥੇ ਇੱਕ ਵਾਰੀ ਵਿਖਾ ਦਿਓ, ਖੜਨੀ ਖੁੜਨੀ ਵਿਖਾ ਦਿਓ ਵੱਛੀ ਦੀ।
ਠੀਕ ਹੈ ਜੀ, ਠੀਕ ਹੈ ਜੀ। ਬਾਕੀ ਵੱਛੀ ਚੰਗੀ ਆ, ਚੈੱਕ ਕਰ ਸਕਦੇ ਹੋ। ਆਫਰ ਹੀ ਆ ਜੀ, 10,000 ਰੁਪਿਆ ਡਿਮਾਂਡ ਆ ਜੀ, ਵਿੱਚੋਂ ਲੈਸ ਹੋ ਜਾਊਗਾ। ਆਹ ਭਾਅ ਚ ਤੁਹਾਨੂੰ ਵੱਛੀ ਨਹੀਂ ਮਿਲਣੀ।
ਆਹ ਦੇਖੀ ਵੀਰੇ, ਆਏ ਆ ਦੇਖੋ ਮਾੜਾ, ਐ ਨਹੀਂ ਵੀ ਲੱਤਾਂ ਭਿੜੀ ਜਾਣਗੀਆਂ।
ਲੈਗ ਸਕੋਰ ਪੂਰਾ ਚੰਗਾ ਜੀ।
ਹੁਣ ਹਾਂ, ਬੱਚੀਆਂ ਤੋਂ ਗਾਈਆਂ ਬਣਦੀਆਂ ਵੀਰੇ, ਜਿਹੜੀ ਲੱਖ ਲੱਖ ਨੂੰ ਵਿਕਦੀ, ਕੁਆਲਿਟੀ ਚਮਕ ਬਹੁਤ ਆ ਵੈੜ ਦੀ।
ਸਹੀ ਗੱਲ ਆ ਜੀ।
ਹਾਂਜੀ,
ਬਾਕੀ ਅੱਜ ਤਾਂ ਬਈ ਐਵੇਂ ਵਾਂਗੂ ਹੀ ਮਿਲ ਜਾਣੀ ਆ, ਇਦੋਂ ਬਾਅਦ ਤਾਂ ਕਰਮ ਵਾਲੀ ਦੁੱਧ ਹੀ ਪੀ ਗਈ ਹੋਣੀ ਆ, ਜਿੰਨਾ ਭਾਅ ਬਾਈ ਨੇ ਕੀਤਾ ਜੀ। ਤੇ ਜਿੱਦੇ ਤਿਆਰ ਹੋ ਗਈ ਉਹਦੇ ਤਾਂ ਨਿਰੇ ਪੈਸਿਆਂ ਦੀ ਆ। ਅੱਗੇ 3 ਨੰਬਰ ਸੂਆ ਕਿੰਨਵਾਂ ਵੀਰੇ?
ਇਹ ਵੀਰੇ ਸੂਆ ਤੀਜਾ ਮੰਨ ਕੇ ਲਈ ਆਪਾਂ।
ਠੀਕ ਆ, ਸਮਾਂ ਕਿੰਨਾ ਕੁ ਹੋ ਗਿਆ ਸੂਈ ਨੂੰ?
ਸਮਾਂ ਵੀਰੇ 2 ਮਹੀਨੇ ਹੋ ਗਏ ਗਾਰੰਟੀ ਵਾਲੇ।
ਠੀਕ ਆ ਜੀ, ਦੁੱਧ ਕਿੰਨਾ ਤਿਆਰ ਆ?
ਦੁੱਧ ਵੀਰੇ ਇਸ ਟਾਈਮ ਕਹਿਣ ਨੂੰ ਕੋਈ 14 ਕਿਲੋ, ਅਗਲਾ ਦੋ ਡੰਗ ਡੱਬੇ ਨਾਲ ਮਿਣ ਕੇ ਲਿਆ ਸਕਦਾ, ਡੱਬਾ ਆਪਦਾ ਲੈ ਕੇ ਆਵੇ ਕਿਲੋ ਵਾਲਾ।
ਜੋਕ ਕੇ ਦੇ ਦਾਂਗੇ ਜੀ।
ਇੱਕ ਹੋਰ ਵੀ 900 ਗ੍ਰਾਮ ਦਾ ਲੀਟਰ ਦਾ ਆਪਾਂ ਕਿਲੋਆਂ ਨਾਲ ਦੇਵਾਂਗੇ।
ਠੀਕ ਆ ਜੀ, ਕੰਡੇ ਤੇ ਚੜ੍ਹ ਕੇ।
ਹਾਂਜੀ ਹਾਂ,
ਠੀਕ ਆ ਜੀ, 14 ਕਿਲੋ ਜੋਕ ਕੇ ਲੈ।
14 ਕਿਲੋ ਦੋ ਡੰਗ ਜੋਕ ਕੇ ਲਈ ਆਵੇ ਅਗਲਾ ਆਪਣੇ ਘਰੇ ਆਰਾਮ ਦੇ।
ਥਣਾ ਦੀ ਡਨ ਆ ਜੀ।
ਥਣਾ ਦੀ ਡੰਨ ਸੀਲ ਸਾਊ ਗਾਉ, ਥਣਾ ਦੀ ਪੂਰੀ ਛੱਟਾਂ ਦੀ।
ਲਓ ਜੀ, ਆਪ ਜਿਹੜੀਆਂ ਮਗਰ ਮਾੜੀਆਂ ਜਿਹੀਆਂ ਫੋਟਾਂ ਜੀਆਂ ਚੱਲਦੀਆਂ ਨਹੀਂ ਜੀ।
ਨਾ ਨਾ ਵੀਰੇ, ਨਾ ਨਾ, ਲੈ
ਠੀਕ ਹੈ ਜੀ, ਚਵਾਈ ਦੀ ਇੱਕ ਨੰਬਰ, ਚੈੱਕ ਕਰ ਸਕਦੇ ਹੋ।
ਲੈ ਦੇਖਦੀ ਵੀਰੇ, ਨਹੀਂ ਨਹੀਂ, ਆ ਨਹੀਂ ਫੋਟਾਂ ਪਾਟਾ ਚੱਲਦੀਆਂ।
ਹਾਂਜੀ, ਬਾਕੀ ਆ ਬੈਕ ਸਾਈਡ ਤੇ।
ਲੈ ਇਹਦਾ ਜਮਾ ਦੁੱਧ ਤੋੜ ਦਈਏ।
ਠੀਕ ਆ ਜੀ, ਤੋਰ ਕੇ ਦਿਖਾ ਦੇ ਵੀਰੇ। ਸੂਆ ਤੀਜਾ, ਸੂਈ ਵੀ ਆ, 2 ਮਹੀਨੇ ਸਮਾਂ ਹੋ ਗਿਆ ਸੂਈ ਨੂੰ ਜੀ। ਜਿਹੜਾ ਨੈਟ ਦੁੱਧ ਤਿਆਰ ਆ ਜੀ ਉਹ 14 ਕਿਲੋ ਆ, ਲੀਟਰਾਂ ਵਾਲਾ ਨਹੀਂ, ਕਿਲੋਆਂ ਵਾਲਾ।
ਬਾਕੀ ਵੀਰੇ ਆਪਾਂ ਕੱਦ ਕਾਠ ਬਹੁਤ ਆ ਵੈੜ ਦਾ, ਇਹ ਨਹੀਂ ਕਿਸੇ ਗੱਲੋਂ ਵੀ।
ਸਹੀ ਗੱਲ ਆ ਜੀ, ਵੈੜ ਚੰਗੀ ਆ, ਕੱਦ ਵਾਲੀ ਆ ਜੀ।
ਹਾਂ, ਤੇ ਇੱਕ ਆਪਾਂ ਮੇਨ ਹੀ ਦੱਸ, ਇਹਨੇ ਵੀਰੇ ਥੋੜੇ ਪੈਰ ਬਣਾਉਣ ਲਿਆ, ਪੱਕੇ ਥਾਂ ਵੈੜ ਖੜੀ ਆਈ ਆ, ਥੋੜੀ ਜ਼ਿਆਦੇ ਨਹੀਂ, ਥੋੜਾ ਜਿਹਾ ਹੈਗਾ ਪੈਰਾਂ ਦਾ ਵਾ, ਠੀਕ ਆ।
ਤੇ ਇੱਕ ਥਾਂ ਖੜੀ ਆ ਜੀ। ਠੀਕ ਆ, ਪੈਰ ਸੈੱਟ ਕਰਾਉਣ ਵਾਲੇ ਆ ਥੋੜੇ ਜਿਹੇ।
ਹਾਂ ਹਾਂਜੀ ਹਾਂਜੀ,
ਹੋ ਹੀ ਜਾਂਦਾ ਬਾਈ ਜਦੋਂ ਇੱਕ ਥਾਂ ਪਸ਼ੂ ਖੜਾ ਰਵੇ ਨਾ, ਕੱਦ ਕਾਠ ਵੱਡੇ ਦੀ ਆ ਜਾਂਦੀ।
ਕੱਦ ਕਾਠ ਬਹੁਤ ਆ, ਚਮਕ ਚੁਮਕ ਬਹੁਤ।
ਤੇ ਇਹਦੀ ਡਿਮਾਂਡ ਵੀਰੇ?
ਡਿਮਾਂਡ ਵੀਰੇ ਇੱਕ ਨੂੰ ਉਹ ਦੱਸਦਾ, ਮੰਨ ਲਾ ਵੀ ਜੇ ਕਿਤੇ ਵਧੀਆ ਸੇਵਾ ਵਾਲੇ ਬੰਦੇ ਕੋਲ ਜਾਂਦੀ ਹੈ ਨਾ, ਦੁੱਧ 2 ਕਿਲੋ ਵਧੂਗੀ ਜਾ ਕੇ।
ਹਾਂਜੀ, ਸਹੀ ਗੱਲ ਹੈ ਜੀ।
ਹਾਂ, ਤੇ ਜੇ ਅਗਲਾ 2 ਮਹੀਨੇ ਦੀ ਗਾਰੰਟੀ ਲਊਗਾ, ਉਹ ਆਪਾਂ ਵੀਡੀਓ ਵੀ ਭੇਜ ਸਕਦੇ ਆ ਇਹਦੀ ਸਣੇ ਵੱਛੀ ਦੀ, ਜਿੰਨਾ ਉਹਨਾਂ ਦੇ ਘਰ ਦੀ।
ਠੀਕ ਆ ਬਾਈ,
ਹਾਂ, ਡਿਮਾਂਡ ਵੀਰੇ ਇਹਦੀ 32 ਕਰ ਲਈਏ, 30, 28,000 ਨੂੰ ਵੈੜ ਦੇਣੀ ਆ।
ਆਫਰ ਹੀ ਆ।
ਹਾਂ, ਤੇ ਦੁੱਧ ਵੀ ਮਈਆਂ ਵਰਗਾ ਹੋਊਗਾ, ਅਗਲਾ ਚੋ ਕੇ ਸ਼ੀਸ਼ੀ ਪਾ ਕੇ ਲਿਜਾ ਕੇ ਫੇਰ ਗਾਂ ਲੈ ਜੇ।
ਠੀਕ ਆ ਜੀ।
ਹਾਂਜੀ,
ਲਓ ਜੀ, 28,000 ਦੀ ਬਾਈ ਕਹਿੰਦਾ ਵੈੜ ਦੇ ਦਾਂਗੇ ਜੀ, ਆਫਰ ਹੀ ਆ ਜੀ।
ਥਣ ਦਿਖਾ ਦੀ ਵੀਰੇ ਇੱਧਰ ਦੀ ਮਾਰ ਕੇ ਕੈਮਰਾ,
ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ।
ਥਣ ਬਹੁਤ ਸੋਹਣਾ ਲੱਗਿਆ।
ਮੇਲਾ ਹੀ ਆ, ਜਿਹਨੇ ਲੁੱਟ ਲਿਆ ਲੁੱਟ ਲਿਆ। ਧੰਨਵਾਦ ਜੀ।